ਵਿੱਚ ਆ ਕੁਲਦੀਪ ਸਰੰਗੀ ਮਾਸਟਰ ਮੇਰੇ ਨਾਲ ਸੀ, ਪੁੱਛ ਲਿਓ ਇਹਨੂੰ ਵੀ ਭਾਵੇਂ। ਮੈਂ ਸਕੂਟਰੀ ਤੋਂ ਜਦੋਂ ਬਾਈਪਾਸ ਕ੍ਰੋਸ ਕੀਤਾ ਤੇ ਇੱਕ ਮਾਤਾ ਨੇ ਪਿੱਛੋਂ ਆ ਕੇ ਮੋਢੇ ਤੋਂ ਫੜ ਲਿਆ ਮੈਨੂੰ। ਮੈਂ ਬੜੀ ਹੈਰਾਨ ਹੋਈ ਵੀ ਮੇਰੀ ਤਾਂ ਜਾਣ ਪਛਾਣ ਚ ਨਹੀਂ ਇਹ ਮਾਤਾ। ਉਸ ਮਾਤਾ ਨੇ ਮੈਨੂੰ ਮੋਢੇ ਤੋਂ ਫੜਿਆ, ਕਹਿੰਦੀ ਧੀਏ ਮੈਨੂੰ ਬਾਈਪਾਸ ਬੈਂਕ ਤੱਕ ਛੱਡਿਆ। ਮੈਂ ਕਿਹਾ ਮਾਤਾ ਕੀ ਗੱਲ, ਇੰਨੀ ਗਰਮੀ, ਦੁਪਹਿਰ ਦਾ ਟਾਈਮ ਇੱਕ ਡੇਢ ਦਾ, ਤੇ ਤੂੰ ਕੀ ਕਰਨਾ ਹੈ ਬੈਂਕ ਵਿੱਚ ਜਾ ਕੇ? ਕਹਿੰਦੀ ਧੀਏ ਮੈਂ ਪੈਨਸ਼ਨ ਕਢਾਉਣੀ ਆ। ਤੇ ਮੈਂ ਕਿਹਾ ਮਾਂ ਤੂੰ ਇੰਨੀ ਬਜ਼ੁਰਗ ਆ, ਤੇਰੇ ਕੋਲ ਤੁਰਿਆ ਤੱਕ ਨਹੀਂ ਜਾਣ ਡਿਆ, ਤੂੰ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੀ, ਪੈਨਸ਼ਨ ਕਢਾਉਣੀ ਸੀ ਤਾਂ। ਤੇ ਅੱਗੇ ਉਸ ਮਾਂ ਨੇ ਪਤਾ ਕੀ ਜਵਾਬ ਦਿੱਤਾ ਬਜ਼ੁਰਗ ਨੇ? ਕਹਿੰਦੀ ਮੇਰੇ ਬੱਚੇ ਮੇਰੇ ਲਈ ਮਰ ਗਏ। ਰੋਣ ਲੱਗ ਪਈ ਉਹ ਮਾਂ ਉੱਥੇ ਬੈਠੀ ਮੇਰੀ ਸਕੂਟਰੀ ਦੇ ਕੋਲ ਮੇਰੇ ਬੈਠੀ ਰੋਣ ਲੱਗ ਪਈ, ਕਹਿੰਦੀ ਧੀਏ ਮੇਰੇ ਬੱਚੇ ਮੇਰੇ ਲਈ ਮਰ ਗਏ। ਮੈਂ ਕਿਹਾ ਮਾਂ ਏਦਾਂ ਕਿਉਂ ਕਹਿੰਦੀ ਆ, ਬਜ਼ੁਰਗ ਹੋ ਤੁਸੀਂ? ਕਹਿੰਦੀ ਧੀਏ ਕੀ ਦੱਸਾਂ, ਮੈਂ ਕਰਤਾਰਪੁਰ ਤੋਂ ਚੱਲ ਕੇ ਆਈ ਫਗਵਾੜੇ ਬੱਸ ਤੇ, ਤੇ ਮੈਨੂੰ ਇੱਥੇ ਕੋਈ ਸਾਧਨ ਨਹੀਂ ਮਿਲਿਆ, ਮੈਂ ਤੈਨੂੰ ਤਾਂ ਕਰਕੇ ਕਿਹਾ ਧੀਏ ਮੈਨੂੰ ਲੈ ਜਾ। ਤੇ ਦੇਖੋ ਪਿਆਰਿਓ, ਸਾਡੇ ਬਜ਼ੁਰਗ ਪੈਨਸ਼ਨ ਜਦੋਂ ਲੈਣ ਆਉਂਦੇ ਇਕੱਲੇ ਹੀ ਆਉਂਦੇ ਨੇ, ਧੱਕੇ ਖਾ ਖਾ ਬੱਸਾਂ 'ਚ ਆਉਂਦੇ ਨੇ। ਪਰ ਮੈਂ ਕਹਿੰਦੀ ਆ ਜਿਹੜੇ ਮਾਪਿਆਂ ਨੇ ਆਪਣਾ ਖੂਨ ਪਸੀਨਾ ਤੁਹਾਨੂੰ ਦੇ ਕੇ ਇੰਨੀ ਮਿਹਨਤ ਦੇ ਨਾਲ ਪਾਲਿਆ, ਤੁਸੀਂ ਕਿਉਂ ਨਹੀਂ ਸਤਿਕਾਰ ਕਰਦੇ? ਕੀ ਕਮੀ ਰਹਿ ਜਾਂਦੀ ਮਾਪਿਆਂ ਦੇ ਵਿੱਚ? ਇੱਥੇ ਪੂਰਾ ਕੌਣ ਆ? ਪੂਰੇ ਅਸੀਂ ਵੀ ਨਹੀਂ ਹੈਗੇ, ਪੂਰਾ ਕੋਈ ਵੀ ਨਹੀਂ ਇਸ ਦੁਨੀਆ ਦੇ ਵਿੱਚ, ਸਾਰੇ ਅਧੂਰੇ ਨੇ। ਜੇ ਮਾਪਿਆਂ ਕੋਲੋਂ ਗਲਤੀ ਹੋ ਗਈ ਤੇ ਕੀ ਹੋ ਗਿਆ? ਜੇ ਮਾਪਿਆਂ ਨੇ ਕੋਈ ਗੱਲ ਕਹਿ ਦਿੱਤੀ ਤੇ ਕੀ ਹੋ ਗਿਆ? ਬੱਚੇ ਆ ਅਸੀਂ, ਅਸੀਂ ਛੋਟੇ ਆ, ਉਹ ਸਾਡੇ ਵੱਡੇ ਨੇ, ਸਾਨੂੰ ਉਹਨਾਂ ਨੇ ਕੁਝ ਨਾ ਕੁਝ ਕਹੀ ਜਾਣਾ ਕਿਉਂਕਿ ਉਹਨਾਂ ਦੇ ਤਜਰਬੇ ਨੇ। ਆਪਣੇ ਮਾਪਿਆਂ ਦਾ ਸਤਿਕਾਰ ਕਰਿਆ ਕਰੋ। ਆ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ, ਬੇਸ਼ੱਕ ਪਿਓ ਨੇ ਚਪੇੜਾਂ ਮਾਰ ਦਿੱਤੀਆਂ, ਪਰ ਪਿਓ ਦੇ ਅੱਗੇ ਨਹੀਂ ਬੋਲਿਆ ਬਾਬਾ ਨਾਨਕ। ਬੇਸ਼ੱਕ ਮਾਤਾ ਨੇ ਕਹਿ ਦਿੱਤਾ ਸੀ, ਮਾਤਾ ਨਾਨਕੀ ਨੇ ਕਹਿੰਦੀ ਸੀ ਮੇਰੇ ਆਪਣੇ ਪਿਓ ਨੂੰ, ਪਿਤਾ ਜੀ ਤੁਸੀਂ ਨਾਨਕ ਦੇ ਚਪੇੜਾਂ ਕਿਉਂ ਮਾਰੀਆਂ? ਪਰ ਬਾਬਾ ਨਾਨਕ ਆਪਣੇ ਪਿਓ ਦੇ ਅੱਗੇ ਨਹੀਂ ਬੋਲਿਆ। ਜਿਹੜੇ ਬੱਚੇ ਆਪਣੇ ਮਾਪਿਆਂ ਦਾ ਸਤਿਕਾਰ ਕਰਦੇ ਨੇ, ਬਜ਼ੁਰਗਾਂ ਦਾ ਸਤਿਕਾਰ ਕਰਦੇ ਨੇ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਗੁਰੂ ਸਾਹਿਬ ਉਹਨਾਂ ਦੀਆਂ ਝੋਲੀਆਂ ਭਰਦੇ ਨੇ। ਪਰ ਜਿਹੜੇ ਬੱਚੇ ਆਪਣੇ ਮਾਪਿਆਂ ਦਾ ਸਤਿਕਾਰ ਨਹੀਂ ਕਰਦੇ, ਵਾਹਿਗੁਰੂ ਉਹਨਾਂ ਨੂੰ ਸਮੱਤ ਬਖਸ਼ੇ, ਉਹ ਆਪਣੇ ਮਾਪਿਆਂ ਦਾ ਸਤਿਕਾਰ ਕਰਨ ਤੇ ਮਾਪੇ ਆਪਣੇ ਬੱਚਿਆਂ ਨੂੰ ਸਮਝਣ ਦਾ ਯਤਨ ਕਰਨ। ਗੁਰੂ ਪਾਤਸ਼ਾਹ ਕਿਰਪਾ ਕਰਨ, ਰਹਿਮਤ ਕਰਨ।